ਵੀਰੇ, ਰੋਕੇ ਰੋਕੇ, ਥੋੜਾ ਆ ਅੱਗੇ ਜਾਣਾ ਥੋੜਾ।
ਇੱਦਾਂ ਦੀਆਂ ਚੋਰੀਆਂ, ਇੱਦਾਂ ਦੀਆਂ ਠੱਗੀਆਂ। ਦੇਖੋ, ਇਸ ਲੇਡੀ ਵੱਲੋਂ ਇੱਕ ਨਵਾਂ ਤਰੀਕਾ ਅਪਣਾ ਕੇ ਇਸ ਵੀਰ ਜੀ ਨੂੰ ਕਿਵੇਂ ਲੁੱਟਿਆ ਤੇ ਕਿਵੇਂ ਉਹਦਾ ਮੋਬਾਈਲ ਤੇ ਉਹਦੇ ਪੈਸੇ ਖੋਹੇ ਨੇ। ਇੱਥੇ ਅਗਰ ਬੰਦਾ ਆਪਣੇ ਪੈਸਿਆਂ ਦੀ ਜਾਂ ਆਪਣੇ ਮੋਬਾਈਲ ਦੀ ਗੱਲ ਕਰਦਾ ਤਾਂ ਉਹਨੇ ਹੋਰ ਜ਼ਿਆਦਾ ਫਸਣਾ ਸੀ। ਇਸ ਕਰਕੇ ਸਾਨੂੰ ਹਰ ਵੇਲੇ ਕਿਸੇ ਨੂੰ ਆਪਣੀ ਗੱਡੀ ਜਾਂ ਬਾਈਕ, ਸਕੂਟਰੀ ਤੇ ਬਿਠਾਉਣ ਵੇਲੇ ਬਹੁਤ ਕੁਝ ਸੋਚ ਸਮਝ ਕੇ ਉਹਨੂੰ ਬਿਠਾਉਣਾ ਚਾਹੀਦਾ। ਤੇ ਮੈਂ ਤਾਂ ਇਹੀ ਕਹੂੰਗਾ ਕਿ ਹੈਲਪ ਵੀ ਕਰਨੀ ਅਗਰ ਕਿਸੇ ਦੀ ਤਾਂ ਬਹੁਤ ਹੀ ਸੋਚ ਸਮਝ ਕੇ ਕਰੋ। ਆਓ ਵੀਡੀਓ ਨੂੰ ਦੇਖੀਏ।
ਚਲੋ ਵੀਰੇ। ਨਾਲੇ ਫੋਨ ਦੇ ਨਾ ਤੁਸੀਂ, ਮੈਂ ਬੁਲਾਉਣਾ ਤੇ ਲੈ ਕੇ ਜਾਣਗੇ। ਹਾਂ ਹਾਂ, ਆ ਜਾਓ, ਮੈਂ ਇੱਥੇ ਖੜੀ ਹਾਂ, ਤੁਸੀਂ ਆਇਓ। ਠੀਕ ਹੈ ਵੀਰੇ, ਜਾਓ।
ਬਾਈ, ਫੋਨ ਤਾਂ ਦੇ ਮੇਰਾ।
ਆ ਦੇਖੋ, ਉਹ ਫੋਨ ਮੰਗ ਰਿਹਾ, ਲੇਕਿਨ ਉਹ ਉਹਦੇ ਗਲ ਪੈ ਰਹੀ ਆ ਕਿ ਕਿਹੜਾ ਫੋਨ, ਕਿਹੜੇ ਫੋਨ ਦੀਆਂ ਗੱਲਾਂ ਕਰਦਾ। ਅਗਰ ਜ਼ਿਆਦਾ ਤਿੜਫਿੜ ਕਰੀ ਆ ਤਾਂ ਮੈਂ ਰੌਲਾ ਪਾ ਕੇ ਤੁਹਾਨੂੰ ਫਸਾ ਦੂੰਗੀ।
ਕਿਹੜਾ ਫੋਨ ਆ?
ਹਾਂ ਬਾਈ, ਜਿਹੜਾ ਹੁਣ ਫੜਿਆ ਸੀ।
ਲੈ, ਫੋਨ ਦਾ ਕੀ ਲੱਗਦਾ ਤੂੰ?
ਲੈ, ਕਮਾਲ ਦੀ ਗੱਲ ਹੈ।
ਕਿੱਥੋਂ ਭਰਾਵਾ?
ਉਹ ਬਾਈ, ਫੋਨ ਬਾਈ ਮੇਰਾ, ਹੁਣ ਤੂੰ ਫੋਨ ਫੜਿਆ।
ਕਿਹੜਾ ਫੋਨ ਆ?
ਆਹ
ਬਟੂਆ ਕੱਢ, ਬਟੂਆ ਕੱਢ।
ਕਾਹਦੇ ਵਾਸਤੇ?
ਮੈਂ ਰੌਲਾ ਪਾ ਦੂੰਗੀ, ਮੇਰੀ ਗੱਲ ਸੁਣਾ, ਚੁੱਪ ਕਰਕੇ ਬਟੂਆ ਕੱਢ ਇੱਧਰ। ਇਹੋ ਜਿਹਾ ਲਾਉਂਗੇ।
ਇਦਾਂ ਦੀ ਠੱਗੀ ਦੇ ਆਪਾਂ ਵੀ ਸ਼ਿਕਾਰ ਹੋ ਸਕਦੇ ਹਾਂ, ਆਪਾਂ ਵੀ ਫਸ ਸਕਦੇ ਹਾਂ। ਤੋਂ ਬਹੁਤ ਹੀ ਸੋਚ ਸਮਝ ਕੇ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਦੋਸਤ ਮਿੱਤਰਾਂ ਨੂੰ ਸ਼ੇਅਰ ਕਰਕੇ ਲਾਈਕ ਕਮੈਂਟ ਕਰਨ ਲਈ ਵੀ ਬੋਲੋ। Thank you, thank you very much.
ਮੈਂ ਰੌਲਾ ਪਾ ਦੂੰ। ਯਾਰ, ਭਲਾਈ ਦਾ ਤਾਂ ਅੱਜ ਕੱਲ੍ਹ ਜ਼ਮਾਨਾ ਹੀ ਨਹੀਂ ਰਿਹਾ।
ਫੜਾ ਦੇ।
ਨਾਲੇ ਤਾਂ ਨਾ ਚੜਾ ਦੋ, ਨਾਲੇ ਸਾਰਾ ਕੁਝ ਲੁੱਟ ਕੇ ਲੈ ਗਈ ਮਿੰਟਾਂ 'ਚ।
ਚੱਲ ਨਿਕਲ ਹੁਣ।
ਕਰ ਲਓ ਕਿਸੇ ਦਾ ਫਾਇਦਾ।